ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਪਟਿਆਲਾ ਜ਼ਿਲ੍ਹੇ 'ਚ ਮੌਜੂਦ ਆ, ਉਸ ਥਾਂ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੂਰ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਹੈ। ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ, ਉਹਨਾਂ ਨੂੰ ਰੋਕ ਲਿਆ ਗਿਆ ਤੇ ਇਸੇ ਲਈ ਕਿਸਾਨ ਇੱਥੇ ਬੈਠ ਕੇ ਲੰਗਰ ਪਾਣੀ ਦਾ ਉਹਨਾਂ ਨੇ ਇੱਥੇ ਇੰਤਜ਼ਾਮ ਕਰ ਲਿਆ। ਚਾਲੀ ਡਿਗਰੀ ਦੀ ਧੁੱਪ ਹੈ ਤੇ ਇੱਥੇ ਲੰਗਰ ਪਾਣੀ ਛਕ ਰਹੇ ਨੇ। ਤੇ ਖਾਸ ਗੱਲ ਇਹ ਜੋ ਅੰਦੋਲਨ 'ਚੋਂ ਵੀ ਦੇਖਣ ਨੂੰ ਮਿਲਦੀ ਹੈ ਕਿਸਾਨਾਂ ਦੇ ਕਿ ਲੰਗਰ ਦੀ ਸੇਵਾ ਲਗਾਉਂਦੇ ਨੇ ਤੇ ਜਿਹੜੇ police ਵਾਲੇ ਉਹਨਾਂ ਨੂੰ ਰੋਕਦੇ ਨੇ ਉਹ ਵੀ ਉਸੇ ਥਾਂ ਤੋਂ ਲੰਗਰ ਛਕਦੇ ਨੇ। ਇਸ ਤਰ੍ਹਾਂ ਦੀ ਤਸਵੀਰ ਤੁਹਾਨੂੰ ਇੱਥੇ ਵੀ ਦੇਖਣ ਨੂੰ ਮਿਲੇਗੀ। ਇੱਥੇ ਕਿਸਾਨ ਬੈਠੇ ਹੋਏ ਨੇ, ਡਟੇ ਹੋਏ ਨੇ, ਅੱਗੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਉਹਨਾਂ ਨੇ ਮੋਦੀ ਸਰਕਾਰ ਕੋਲੋਂ ਸਵਾਲ ਕਰਨੇ ਸੀ। ਠੰਡੇ ਪਾਣੀ ਦੀ ਛਬੀਲ ਦਾ ਇੰਤਜ਼ਾਮ ਵੀ ਕੀਤਾ ਗਿਆ ਹੈ ਤੇ ਇਸ ਦੇ ਨਾਲ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ। ਇੱਥੇ ਜਿਹੜੇ ਕਿਸਾਨ ਆਏ ਨੇ ਉਹਨਾਂ ਨੂੰ ਵੀ ਤੇ ਹੋਰ ਵੀ ਜਿਹੜੇ police ਵਾਲੇ ਵੀ ਇੱਥੇ ਮੌਜੂਦ ਨੇ ਉਹ ਵੀ ਲੰਗਰ ਪਾਣੀ ਜੋ ਨੇ ਇੱਥੋਂ ਹੀ ਛਕ ਰਹੇ ਨੇ। ਪੰਜਾਬ police ਦੇ ਜਵਾਨ ਨੇ, ਐਂਟੀ ਰਾਈਟ ਫੋਰਸ ਵੀ ਹੈ, ਦੰਗਾ ਵਿਰੋਧੀ ਜੋ ਦਸਤਾ ਹੈ ਉਹ ਵੀ ਇੱਥੇ ਹੈ। ਗਰਮੀ ਬਹੁਤ ਜ਼ਿਆਦਾ ਹੈ, ਤੁਸੀਂ ਸਮਝ ਹੀ ਸਕਦੇ ਹੋ ਕਿ ਜਿਸ ਥਾਂ ਤੇ ਅਸੀਂ ਮੌਜੂਦ ਹਾਂ ਚਾਲੀ ਡਿਗਰੀ ਤਾਪਮਾਨ ਹੈ ਤੇ ਇਸ ਗਰਮੀ 'ਚ ਵਾਰ-ਵਾਰ ਪਾਣੀ ਦੀ ਵੀ ਜ਼ਰੂਰਤ ਹੁੰਦੀ ਹੈ। ਛਬੀਲ ਦਾ ਲੰਗਰ ਜੋ ਹੈ ਲਗਾਇਆ ਗਿਆ ਹੈ ਤੇ ਇੱਥੇ ਛਬੀਲ ਪੀਣ ਦੇ ਲਈ, ਉਸ ਦਾ ਲੰਗਰ ਛਕਣ ਦੇ ਲਈ ਇੱਥੇ ਜੋ ਨੇ police ਵਾਲੇ ਵੀ ਇੱਥੇ ਪਹੁੰਚੇ ਹੋਏ ਨੇ। ਤੇ ਲਗਾਤਾਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਜ਼ਿਲ੍ਹੇ ਦੀਆਂ। ਇਹਨਾਂ police ਵਾਲਿਆਂ ਦੀ ਡਿਊਟੀ ਤਾਂ ਇਹ ਲੱਗੀ ਹੈ ਕਿਸਾਨਾਂ ਨੂੰ ਰੋਕਣਾ ਹੈ, ਉਹ ਡਿਊਟੀ ਵੀ ਕਰ ਰਹੇ ਨੇ, ਪਰ ਕਿਸਾਨ ਜਿਸ ਸੇਵਾ ਭਾਵਨਾ ਨਾਲ ਲੰਗਰ ਲਗਾ ਰਹੇ ਨੇ ਤੇ ਉਹ ਹਰ ਕਿਸੇ ਨੂੰ ਕਹਿ ਰਹੇ ਨੇ ਕਿ ਇੱਥੋਂ ਲੰਗਰ ਛਕ ਕੇ ਜ਼ਰੂਰ ਜਾਓ। ਕਿਸਾਨ ਮੋਦੀ ਸਰਕਾਰ ਨਾਲ ਗੱਲ ਕਰਨਾ ਚਾਹੁੰਦੇ ਨੇ, ਕਹਿ ਰਹੇ ਨੇ ਕਿ ਥੋੜੇ ਕਿਸਾਨਾਂ ਨੂੰ ਸਹੀ, ਉਹਨਾਂ ਦੇ ਲੀਡਰਾਂ ਨੂੰ ਹੀ ਸਹੀ, ਆਪਣੀਆਂ ਮੰਗਾਂ ਰੱਖਣ ਦਾ ਮੌਕਾ ਜ਼ਰੂਰ ਦਿੱਤਾ ਜਾਏ, ਪਰ ਉਹਨਾਂ ਨੂੰ ਇੱਥੇ ਰੋਕ ਦਿੱਤਾ ਗਿਆ। ਵੱਡੀ ਗਿਣਤੀ 'ਚ police ਫੋਰਸ, ਪਟਿਆਲਾ ਦੇ ਚੱਪੇ ਚੱਪੇ ਤੇ police ਤਾਇਨਾਤ ਹੈ, ਗੁਜਰਾਤ police ਵੀ ਪਹੁੰਚੀ ਹੋਈ ਹੈ। ਹੋਰ ਤਾਂ ਹੋਰ ਰੇਤ ਨਾਲ ਭਰੇ ਟਿੱਪਰ ਵੀ ਲਗਾਏ ਗਏ ਨੇ ਤਾਂ ਕਿ ਅਣਸੁਖਾਵੀਂ ਕੋਈ ਘਟਨਾ ਨਾ ਹੋਵੇ, ਕਿਸਾਨ ਕਿਤੇ ਅੱਗੇ ਵਧਣ ਦੀ ਕੋਸ਼ਿਸ਼ ਨਾ ਕਰਨ। ਇਹਨਾਂ ਹਾਲਾਤਾਂ ਦੇ ਬਾਵਜੂਦ ਕਿਸਾਨ ਇੱਥੇ ਸ਼ਾਂਤੀ ਨਾਲ ਬੈਠੇ ਨੇ, ਲੰਗਰ ਪਾਣੀ ਦਾ ਪੂਰਾ ਇੰਤਜ਼ਾਮ ਹੈ ਤੇ ਜਿੰਨਾ police ਵਾਲਿਆਂ ਨੇ ਰੋਕਿਆ ਹੈ ਉਹ ਵੀ ਇੱਥੋਂ ਕਿਸਾਨਾਂ ਦੇ ਹੱਥੋਂ ਲੰਗਰ ਛਕ ਰਹੇ ਨੇ। ਤੁਸੀਂ ਅੱਗੇ ਪਿੱਛੇ ਬਹੁਤ ਸਾਰੀਆਂ ਤਸਵੀਰਾਂ ਦੇਖੋਗੇ, ਉਧਰ ਵੀ ਤਸਵੀਰ ਜੋ ਹੈ ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਲਗਾਤਾਰ ਇਹ ਤਸਵੀਰਾਂ ਨੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪਟਿਆਲਾ ਜ਼ਿਲ੍ਹੇ ਦੀਆਂ ਤਸਵੀਰਾਂ ਨੇ। ਕਿਸਾਨਾਂ ਨੂੰ ਬਾਰਡਰਾਂ ਤੇ ਹੀ ਰੋਕਿਆ ਗਿਆ ਹੈ ਤਾਂ ਕਿ ਉਹ ਅੱਗੇ ਨਾ ਵੱਧ ਸਕਣ ਤੇ ਇੱਥੇ ਲੰਗਰ ਦਾ ਪੂਰਾ ਇੰਤਜ਼ਾਮ ਹੈ। ਇਸ ਗਰਮੀ 'ਚ ਤੁਸੀਂ ਦੇਖੋ, ਭੁੱਖ ਵੀ ਹਰ ਕਿਸੇ ਨੂੰ ਲੱਗਦੀ ਹੈ, ਪਿਆਸ ਵੀ ਹਰ ਕਿਸੇ ਨੂੰ ਲੱਗਦੀ ਹੈ ਤੇ ਕਿਸਾਨਾਂ ਨੇ ਇੱਥੇ ਲੰਗਰ ਲਗਾਏ ਨੇ ਹਰ ਵਾਰ ਦੀ ਤਰ੍ਹਾਂ ਤੇ ਇੱਥੇ police ਵਾਲੇ ਵੀ ਉਸੇ ਥਾਂ ਤੋਂ ਲੰਗਰ ਛਕ ਰਹੇ ਨੇ। ਨਾ police ਵਾਲਿਆਂ ਦੀ ਡਿਊਟੀ ਕਿਸਾਨਾਂ ਨੂੰ ਰੋਕਣ ਦੀ ਹੈ, ਉਹ ਡਿਊਟੀ ਵੀ ਨਿਭਾ ਰਹੇ ਨੇ। ਕਿਸਾਨ ਵੀ ਪੂਰੇ ਜ਼ਾਬਤੇ 'ਚ ਰਹਿ ਰਹੇ ਨੇ, ਅੱਗੇ ਨਹੀਂ ਵੱਧ ਰਹੇ, ਸ਼ਾਂਤੀ ਨਾਲ ਬੈਠੇ ਹੋਏ ਨੇ। ਤੇ ਤਸਵੀਰਾਂ ਪਟਿਆਲਾ ਜ਼ਿਲ੍ਹੇ ਦੀਆਂ, ਧਨੇਰੀ ਜੱਟਾ ਟੋਲ ਪਲਾਜ਼ਾ ਦੀਆਂ ਕਿ ਇੱਕੋ ਥਾਂ ਤੋਂ police ਵਾਲੇ ਵੀ ਤੇ ਕਿਸਾਨ ਵੀ ਲੰਗਰ ਛਕ ਰਹੇ ਨੇ, ਸ਼ਬੀਲ ਪੀ ਰਹੇ ਨੇ। ਬਹੁਤ ਜ਼ਿਆਦਾ ਗਰਮੀ ਹੈ, ਇੱਥੇ ਬੈਠਣਾ, ਇੱਥੇ ਖੜੇ ਹੋਣਾ ਕਾਫੀ ਮੁਸ਼ਕਿਲ ਹੈ। ਇੰਨੀ ਧੁੱਪ ਹੈ, ਸਿੱਧਾ ਸੂਰਜ ਪੈ ਰਿਹਾ ਹੈ, ਪਰ ਫਿਰ ਵੀ ਇਹ ਕਿਸਾਨ ਕਹਿ ਰਹੇ ਨੇ ਅਸੀਂ ਤਾਂ ਆਪਣੀਆਂ ਮੰਗਾਂ ਖਾਤਰ ਬੈਠੇ ਆ, ਮੋਦੀ ਸਰਕਾਰ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਆ, ਇਸ ਲਈ ਇੱਥੇ ਬੈਠੇ ਨੇ। ਤੇ ਬਾਕੀ ਲਗਾਤਾਰ ਹਰ ਤਸਵੀਰ ਤੁਹਾਡੇ ਤੱਕ ਪਹੁੰਚਾ ਰਹੇ ਆ। ਕੈਮਰਾ ਪਰਸਨ ਐਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.